ਸੈਂਟਰ ਗਵਰਨਮੈਂਟ ਇਸ ਵੇਲੇ ਪ੍ਰਪੋਜ਼ ਕਰ ਰਹੀ ਹੈ ਸੰਵਿਧਾਨ ਦੀ ਇੱਕ ਸੌ ਇਕੱਤੀਵੀਂ ਅਮੈਂਡਮੈਂਟ, ਔਰ ਉਸ ਇੱਕ ਸੌ ਇਕੱਤੀਵੀਂ ਅਮੈਂਡਮੈਂਟ ਦੇ ਵਿੱਚ ਚੰਡੀਗੜ੍ਹ ਦਾ ਜਿਹੜਾ ਪ੍ਰਸ਼ਾਸਨ ਹੈ, ਚੰਡੀਗੜ੍ਹ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਉਹ ਸਿੱਧਾ ਪ੍ਰੈਜ਼ੀਡੈਂਟ ਦੇ ਕੋਲ ਜਾ ਸਕਦਾ। ਇਹ ਚਰਚਾਵਾਂ ਇਸ ਵੇਲੇ ਚੱਲਦੀਆਂ ਪਈਆਂ, ਪਰ ਕੀ ਇਹ ਹੋ ਸਕੇਗਾ ਜਾਂ ਕੀ ਇਹ ਹੋਣਾ ਚਾਹੀਦਾ ਹੈ ਜਾਂ ਕਿੰਨਾ ਘਾਤਕ ਸਾਬਿਤ ਹੋ ਸਕਦਾ ਪੰਜਾਬ ਦੇ ਵਾਸਤੇ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਅਜੇ ਤੱਕ ਵਿਚਾਰ ਚੱਲ ਰਹੇ ਸਨ ਪੰਜਾਬ ਯੂਨੀਵਰਸਿਟੀ ਦੇ ਜਾਂ ਚੰਡੀਗੜ੍ਹ ਪੰਜਾਬ ਦੀ ਧਰੋਹਰ ਹੋਣ ਦੇ, ਪੰਜਾਬ ਦੇ ਪੰਜਾਬ ਦਾ ਹੱਕ ਹੋਣ ਦੇ, ਪਰ ਹੁਣ ਇਸ ਨਵੀਂ ਪ੍ਰਪੋਜ਼ਡ ਇੱਕ ਸੌ ਇਕੱਤੀਵੀਂ ਅਮੈਂਡਮੈਂਟ ਤੋਂ ਬਾਅਦ ਐਂ ਲੱਗਦਾ ਕਿ ਸ਼ਾਇਦ ਚੰਡੀਗੜ੍ਹ ਹੁਣ ਪੰਜਾਬ ਦੇ ਕੋਲ ਰਹਿ ਹੀ ਨਹੀਂ ਸਕੇਗਾ, ਕੋਈ ਅਧਿਕਾਰ ਰਹੇਗਾ ਹੀ ਨਹੀਂ।
ਬਿਲਕੁਲ ਸਾਹਿਬ ਸਿੰਘ ਜੀ, ਦੇਖੋ ਜੇ ਮੈਂ ਅਤੀਤ ਤੇ ਥੋੜਾ ਜਿਹਾ ਥੋੜਾ ਜਿਹਾ ਟਾਈਮ ਲੱਗੂਗਾ ਮੈਨੂੰ। ਹੁਣ ਯਾਦ, ਤੁਸੀਂ ਜਿਵੇਂ ਗੱਲ ਕਰ ਰਹੇ ਸੀ, ਮੈਨੂੰ ਯਾਦ ਆ ਰਿਹਾ ਸੀ ਵੀ ਪੰਜਾਬ ਦੇ ਨਾਲ ਧੱਕਾ ਕਿੰਨਾ ਹੋਇਆ ਹੋਇਆ। ਮੈਂ ਤਾਂ ਆਜ਼ਾਦੀ ਦੇ ਦੌਰ ਤੋਂ ਹੀ ਵਾਪਸ ਵੱਲ ਤੁਰ ਪਿਆ ਵੀ ਸਾਡੀ ਤਾਂ ਰਾਜਧਾਨੀ ਲਾਹੌਰ ਹੁੰਦੀ ਸੀ। ਅੱਛਾ, ਜੇ ਲਾਹੌਰ ਸਾਡੇ ਕੋਲ ਖੋਹਿਆ ਗਿਆ ਤੇ ਮੁੜ ਕੇ ਮੈਨੂੰ ਨਹੀਂ ਸਮਝ ਆਉਂਦੀ ਸਿਆਸਤਦਾਨਾਂ ਨੇ ਉਦੋਂ ਦਿਆਂ ਨੇ, ਜਵਾਹਰ ਲਾਲ ਨਹਿਰੂ ਨੇ, ਜਿੰਨਾ ਨੇ, ਮਹਾਤਮਾ ਗਾਂਧੀ ਨੇ ਪੰਜਾਬ ਦੀ ਰਾਜਧਾਨੀ ਨੂੰ ਕਿਵੇਂ ਪਾਕਿਸਤਾਨ ਨੂੰ ਦੇ ਦਿੱਤਾ। ਇਹਦੇ ਨਾਲ ਸਾਡਾ ਨਨਕਾਣਾ ਸਾਹਿਬ ਜਿਹੜਾ ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ, ਉਹਨਾਂ ਦਾ ਜੋਤੀ ਜੋਤ ਸਮਾਨ ਦਾ ਸ਼੍ਰੀ ਕਰਤਾਰਪੁਰ ਸਾਹਿਬ, ਸਾਰੇ ਉੱਧਰ ਚਲੇ ਗਏ, ਨਾਲ ਸਾਡੀ ਰਾਜਧਾਨੀ ਲਾਹੌਰ ਵੀ ਚਲੀ ਗਈ। ਜੇ ਲਾਹੌਰ ਅੱਜ ਪੰਜਾਬ ਦੀ ਰਾਜਧਾਨੀ ਉਦੋਂ ਰਹਿ ਜਾਂਦਾ ਤੇ ਸਾਡੇ ਦੋਨੋਂ ਗੁਰੂ ਘਰ ਵੀ ਨਾਲ ਹੋਣੇ ਸੀ ਇੱਥੇ। ਇਹ ਤਾਂ ਧੱਕਾ ਪਹਿਲਾਂ ਉਦੋਂ ਕੀਤਾ ਗਿਆ। ਫਿਰ ਜੇ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਪੁਨਰਗਠਨ ਹੋਇਆ ਵੀ ਪੰਜਾਬੀ ਭਾਸ਼ਾ ਦੇ ਆਧਾਰ ਤੇ ਪੰਜਾਬੀ ਸੂਬੇ ਦਾ ਗਠਨ ਕਰ ਲਓ, ਮੈਂ ਤਾਂ ਕਹਿੰਦਾ ਇਹ ਸਭ ਤੋਂ ਵੱਡਾ ਧਰੋਹ ਕੀਤਾ ਗਿਆ। ਇਹ ਉਸ ਵੇਲੇ ਦੇ ਸਿਆਸਤਦਾਨਾਂ ਨੇ ਧਰੋਹ ਕੀਤਾ ਪੰਜਾਬ ਨਾਲ। ਅਸੀਂ ਹਰਿਆਣਾ ਕੱਟ ਕੇ ਦੇ ਦਿੱਤਾ, ਅਸੀਂ ਹਿਮਾਚਲ ਕੱਟ ਕੇ ਅਲੱਗ ਦੇ ਦਿੱਤਾ। ਉਹ ਯਾਰ, ਕੋਈ ਆਪਣੇ ਅੰਗ ਕੱਟ ਕੇ ਦਿੰਦਾ? ਅਸੀਂ ਅੰਗ ਕੱਟ ਕੇ ਦੇ ਦਿੱਤੇ। ਅੱਜ ਸ਼ਿਮਲਾ ਸਾਡਾ ਹੋਣਾ ਸੀ, ਅੱਜ ਗੁੜਗਾਵਾਂ ਸਾਡਾ ਸੀ, ਫਰੀਦਾਬਾਦ ਸਾਡਾ ਸੀ, ਪਾਣੀਪਤ ਸਾਡਾ ਸੀ, ਸੋਨੀਪਤ ਸਾਡਾ ਸੀ। ਤੇ ਹੁਣ ਕੈਪੀਟਲ ਤੋਂ ਜੇ ਚੰਡੀਗੜ੍ਹ ਉਦੋਂ ਕਿਹਾ ਗਿਆ ਵੀ ਦਸ ਸਾਲ ਲਈ ਚਲੋ ਹਰਿਆਣੇ ਨੂੰ ਵਰਤਣ ਲਈ ਸਾਂਝਾ ਕਰ ਲਓ, ਤੇ ਤੁਸੀਂ ਇਹ ਸਾਈਨ ਕਿਵੇਂ ਕਰ ਦਿੱਤੇ ਇਸ ਚੀਜ਼ ਤੇ? ਤੁਸੀਂ ਇਹ ਸਾਈਨ ਕਿਵੇਂ ਕਰ ਦਿੱਤੇ? ਤੇ ਉਹ ਹਰਿਆਣਾ ਜਿਹੜਾ ਰਾਜਧਾਨੀ ਜਿਹੜੀ ਪੰਜਾਬ ਦੀ ਹੈ, ਅੱਜ ਦੇਖੋ ਛਿਆਹਠ ਤੋਂ ਬਾਅਦ ਚੌਂਤੀ ਤੇ ਪੱਚੀ, ਉਨਾਹਠ ਸਾਲ ਹੋ ਗਏ ਸਾਡੇ ਕੋਲ ਸਾਡੀ ਰਾਜਧਾਨੀ ਨਹੀਂ। ਉਨਾਹਠ ਸਾਲਾਂ ਦੇ ਵਿੱਚ ਰੈਵਨਿਊ ਦੀ ਜਨਰੇਸ਼ਨ ਕਿੰਨੀ ਆਂਦੀ ਹੈ? ਚੰਡੀਗੜ੍ਹ ਦੀ ਤੇਰਾਂ ਹਜ਼ਾਰ ਕਰੋੜ ਦਾ ਰੈਵਨਿਊ ਹੈ ਜਿਹੜਾ ਕੱਲਾ ਜੀਐਸਟੀ ਸੀਐਸਟੀ ਕਲੈਕਸ਼ਨ ਹੈ। ਤੇ ਕਿੰਨੇ ਕਲੱਬ ਹੈ, ਕਿੰਨੇ ਹੋਟਲ ਹੈ, ਤੇ ਸਾਰਾ ਚੰਡੀਗੜ੍ਹ ਜਿਹੜਾ ਵਾ ਉਹ ਜੀਐਸਟੀ ਸੀਐਸਟੀ ਇਹ ਪੰਜਾਬ ਨੂੰ ਮਿਲਣੀ ਸੀ ਨਾ, ਤੇ ਪੰਜਾਬ ਨੂੰ ਕੀ ਮਿਲਦਾ ਪਿਆ? ਪੰਜਾਬ ਨੂੰ ਤਾਂ ਕੁਝ ਵੀ ਨਹੀਂ ਮਿਲਿਆ। ਹੋਇਆ ਕੀ ਹੈ ਸਾਡਾ ਉਦੋਂ ਸਿਆਸਤਦਾਨਾਂ ਨੇ ਵੀ ਅਸੀਂ ਪੰਜਾਬ 'ਚ ਆਪਣੀ ਸਟੇਟ ਬਣਾਵਾਂਗੇ ਜੀ, ਇੱਥੇ ਸਾਡਾ ਰਾਜ ਆ ਜਾਏਗਾ। ਉਹ ਰਾਜ ਕਰਨ ਦੀ ਖਾਤਰ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ ਉਦੋਂ ਉੱਨੀ ਸੌ ਛਿਆਹਠ ਵਾਲਾ। ਮੈਂ ਕਹਿੰਦਾ ਪੰਜਾਬੀ ਸੂਬਾ ਬਣਾਉਣਾ ਹੀ ਗਲਤ ਸੀਗਾ। ਬਣਾਉਣਾ ਸੀ ਤੁਸੀਂ ਹਰ- ਆਪਣਾ ਹਰਿਆਣਾ ਵੀ ਵਿੱਚ ਲਵੋ, ਵਿੱਚ ਸ਼ਿਮਲਾ ਕਿਉਂ ਛੱਡਦੇ ਹੋ? ਉਹ ਪੰਜਾਬੀ ਭਾਸ਼ੀ ਖੇਤਰ ਬਣਾਓ ਉੱਥੇ।
ਆਪਣਾ। ਇਹਦਾ ਮਤਲਬ ਇਹ ਥੋੜਾ ਹੈਗਾ ਅੱਜ ਤੁਸੀਂ ਬਈ ਇੱਕ ਆਪਣੀ ਸਟੇਟ ਦੇ ਵਿੱਚ ਆਪਣਾ ਸਰਕਾਰ ਬਣਾਉਣ ਲਈ ਤੁਸੀਂ ਪੰਜਾਬ ਨੂੰ ਛੋਟਾ ਕਰਤਾ। ਅਸੀਂ ਢਾਈ ਪਰਸੈਂਟ ਤਿੰਨ ਪਰਸੈਂਟ ਦੇਸ਼ ਦਾ ਹਿੱਸਾ ਰਹਿ ਗਏ। ਉਹਦੇ ਚੋਂ ਵੀ ਜੇ ਹੁਣ ਕੈਲਕੂਲੇਟ ਕਰੀਏ, ਕੇਂਦਰ ਦੀਆਂ ਏਜੰਸੀਆਂ ਨੇ, ਬੀਐਸਐਫ ਨੇ ਕਿੰਨਾ ਲੈ ਲਿਆ, ਭਾਰਤਮਾਲਾ ਪ੍ਰੋਜੈਕਟ ਆ ਗਿਆ, ਨੈਸ਼ਨਲ ਹਾਈਵੇ ਆ ਗਏ, ਐਕਸਪ੍ਰੈਸ ਹਾਈਵੇ ਆ ਗਏ, ਇਹ ਕੇਂਦਰ ਸਰਕਾਰ ਦੇ ਪ੍ਰੋਜੈਕਟ ਹੈ। ਚੁਤਾਲੀ ਪਰਸੈਂਟ ਜ਼ਮੀਨ ਕੇਂਦਰ ਸਰਕਾਰ ਉੱਦਾਂ ਹੀ ਲੈ ਚੁੱਕਾ। ਭਾਰਤਮਾਲਾ ਪ੍ਰੋਜੈਕਟ ਤੇ ਜਾਂ ਐਕਸਪ੍ਰੈਸ ਹਾਈਵੇ ਦੀਆਂ ਜ਼ਮੀਨਾਂ ਜਾਂ ਨੈਸ਼ਨਲ ਹਾਈਵੇ ਦੀਆਂ ਜ਼ਮੀਨਾਂ ਨੂੰ ਕੈਲਕੂਲੇਟ ਕਰੋ ਤੇ ਚੌਂਤੀ ਪੁਆਇੰਟ ਸੱਤ ਪਰਸੈਂਟ ਜ਼ਮੀਨਾਂ ਕੇਂਦਰ ਸਰਕਾਰ ਦੇ ਅਧੀਨ ਚਲੀਆਂ ਗਈਆਂ। ਬਾਕੀ ਜ਼ਮੀਨ ਉਹਨਾਂ ਨੇ ਬੀਐਸਐਫ ਦੇ ਅਧੀਨ ਕਰ ਲਈ। ਬੀਐਸਐਫ ਦਾ ਪੰਜਾਹ ਕਿਲੋਮੀਟਰ ਦਾ ਦਾਇਰਾ ਜੀ ਸਾਡਾ ਸਾਡਾ ਹੋ ਗਿਆ ਜੀ। ਅੱਜ ਤੋਂ ਬਾਅਦ ਪੰਜਾਹ ਕਿਲੋਮੀਟਰ ਦਾ ਦਾਇਰਾ ਅਸੀਂ ਸਰਹੱਦ ਇਲਾਕਿਆਂ ਦੇ ਨਾਲ ਅਸੀਂ ਉਹਨਾਂ ਨੂੰ ਦਿੱਤਾ, ਤੇ ਪੰਜਾਬ ਦੇ ਪੱਲੇ ਕੀ ਹੈ? ਇੱਕ ਬਚੀ ਖੁਚੀ ਰਾਜਧਾਨੀ ਦੀ ਉਮੀਦ ਸੀਗੀ ਕਿ ਅੱਜ ਨਹੀਂ ਕੱਲ੍ਹ ਨਹੀਂ ਚੰਡੀਗੜ੍ਹ ਪੰਜਾਬ ਨੂੰ ਮਿਲੂਗਾ। ਦੇਖੋ, ਹੁਣ ਤੁਸੀਂ ਗੱਲ ਕਰਦੇ ਹੋ ਵੀ ਮਿਲਣਾ ਚਾਹੀਦਾ, ਪੰਜਾਬ ਦਾ ਹੱਕ ਹੈ। ਅਸੀਂ ਬਿਨਾਂ ਕੈਪੀਟਲ ਤੋਂ ਜੀਂਦੇ ਪਏ ਹਾਂ, ਠੀਕ ਹੈ ਨਾ? ਜੇ ਇਹੀ ਕੈਪੀਟਲ ਮੰਨ ਲਓ ਅੱਜ ਉੱਤਰਾਖੰਡ, ਉਹਦੀ ਯੂਪੀ ਦੀ ਕੈਪੀਟਲ ਲਖਨਊ ਹੈ। ਲਖਨਊ ਦਾ ਜਿਹੜਾ ਰੈਵਨਿਊ ਹੈ ਨਾ, ਲਖਨਊ ਦਾ ਰੈਵਨਿਊ ਉਹ ਪੂਰੇ ਯੂਪੀ ਨੂੰ ਚਲਾਉਂਦਾ। ਕੈਪੀਟਲ ਜਿਹੜਾ ਉਹਦਾ ਰੈਵਨਿਊ, ਉਹਦਾ ਰਾਜਸਵ ਜ਼ਿਆਦਾ ਹੁੰਦਾ। ਹੁਣ ਚੰਡੀਗੜ੍ਹ ਦੀ ਗੱਲ ਕਰ ਲਓ ਤੁਸੀਂ, ਯੂਨੀਵਰਸਿਟੀ ਉੱਥੇ ਹੈ, ਪੰਜਾਬ ਯੂਨੀਵਰਸਿਟੀ ਹੈ। ਚੰਡੀਗੜ੍ਹ ਦੇ ਵਿੱਚ ਵੱਡੇ ਵੱਡੇ ਸੈਕਟਰੀਏਟ ਹੈ, ਚੰਡੀਗੜ੍ਹ 'ਚ ਹਯਾਤ ਤੱਕ ਦੇ ਸੈਵਨ ਸਟਾਰ ਵੱਡੇ ਵੱਡੇ ਹੋਟਲ ਹੈ, ਸਾਰੇ ਕਲੱਬਸ ਹੈਗੇ ਆ, ਹੋਰ ਵੱਡੇ ਵੱਡੇ ਅਦਾਰੇ ਆ, ਗੋਲਫ ਕਲੱਬਸ ਆ। ਇਹਦਾ ਜਿਹੜਾ ਇਹਦਾ ਜੀਐਸਟੀ ਸੀਐਸਟੀ ਕਲੈਕਸ਼ਨ ਹੈ ਪੰਜਾਬ ਦੀ ਹੈ। ਪੰਜਾਬ ਨੂੰ ਕੀ ਦਿੰਦੇ ਪਏ ਆ? ਕੁਛ ਨਹੀਂ। ਹੁਣ ਜਿਹੜਾ ਅਮੈਂਡਮੈਂਟ ਕਰਨ ਜਾ ਰਹੇ ਆ, ਹੁਣ ਇਹ ਜਿਹੜਾ ਚੰਡੀਗੜ੍ਹ ਆ ਪੂਰਨ ਤੌਰ ਦੇ ਉੱਤੇ ਇਹ ਲੈਫਟੀਨੈਂਟ ਗਵਰਨਰ ਦੇ ਉੱਤੇ ਲੱਗੇਗਾ, ਇਹਦੇ ਉੱਤੋਂ ਗਵਰਨਰ ਦਾ ਰਾਜ ਖਤਮ ਹੋ ਜਾਏਗਾ। ਜਦੋਂ ਫਿਰ ਲੈਫਟੀਨੈਂਟ ਗਵਰਨਰ ਲੱਗੇਗਾ, ਇੱਥੇ ਐਮਐਲਏ ਵੀ ਬਣਨਗੇ, ਉਹਨਾਂ ਦੀ ਸਟੇਟ ਆਪਣੀ ਬਣ ਜਾਏਗੀ। ਹੋ ਇਸ ਤੋਂ ਬਾਅਦ ਦੀ ਅਮੈਂਡਮੈਂਟ ਜਿਹੜੀ ਆਣੀ, ਉਹ ਆਣੀ ਹੈ ਕਿ ਚੰਡੀਗੜ੍ਹ ਦੇ ਵਿੱਚ ਹੁਣ ਤੁਸੀਂ ਵਿਧਾਨ ਸਭਾ ਵੀ ਬਣਾ ਲਓ, ਪੱਚੀ ਐਮਐਲਏ ਕਰ ਦਿਓ, ਵੀਹ ਐਮਐਲਏ ਕਰ ਦਿਓ, ਉਹ ਸਟੇਟ ਬਣ ਜਾਏਗੀ। ਉਹ ਸਟੇਟ ਕਦੀ ਪੰਜਾਬ ਦਾ ਹਿੱਸਾ ਬਣ ਨਹੀਂ ਸਕਦੀ ਦੁਬਾਰਾ। ਇਹ ਕਦਮ ਉਧਰ ਚੱਕਦੇ ਪਏ ਆ ਕਿ ਅਸੀਂ ਦਿੱਲੀ ਵਾਂਗੂ ਹਾਫ ਸਟੇਟ ਇਹਨੂੰ ਚੰਡੀਗੜ੍ਹ ਨੂੰ ਬਣਾ ਦਈਏ। ਉਧਰਲੇ ਪਾਸੇ ਇਹਨਾਂ ਦੀਆਂ ਤਿਆਰੀਆਂ ਹੋ ਰਹੀਆਂ। ਯਾਨੀ ਆਪਾਂ ਪੰਜਾਬੀ ਚ ਕਹਿ ਦਈਏ ਕਿ ਪੰਜਾਬ ਦੇ ਹੱਕਾਂ ਦੇ ਉੱਤੇ ਸਭ ਤੋਂ ਵੱਡਾ ਡਾਕਾ, ਜਿਹੜੇ ਮੇਰੀ ਆਪਣੀ ਦੌਰ ਚੱਲਦਾ ਪਿਆ, ਇਹ ਸਭ ਤੋਂ ਵੱਡਾ ਡਾਕਾ। ਦੇਖੋ, ਗੱਲ ਇਹ ਹੈ ਕਿ ਅੱਜ ਮੈਂ ਅੱਗੇ ਵੀ ਤੁਹਾਨੂੰ ਦੱਸਦਾ ਹੁੰਦਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜੇ ਖੜੇ ਹੋਏ ਆ ਪੰਜਾਬ 'ਚ, ਇਹੀ ਮੁੱਦਿਆਂ ਕਰਕੇ ਖੜੇ ਹੋਏ ਆ, ਤੇ ਉਹੀ ਮੁੱਦਿਆਂ ਨੂੰ ਫਿਰ ਕੇਂਦਰ ਸਰਕਾਰ ਸ਼ੁਰੂ ਕਰਕੇ ਬਹਿ ਗਈ ਹੈ। ਜੇ ਉਦੋਂ ਐਸ ਵਾਈ ਐਲ ਦਾ ਮੁੱਦਾ ਨਾ ਹੁੰਦਾ, ਚੰਡੀਗੜ੍ਹ ਦਾ ਮੁੱਦਾ ਨਾ ਹੁੰਦਾ, ਤੇ ਪੰਜਾਬ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਹਥਿਆਰ ਹੀ ਨਹੀਂ ਚੁੱਕਣੇ ਸੀ। ਉਹ ਤਾਂ ਦਮਦਮੀ ਟਕਸਾਲ ਦੇ ਪ੍ਰਮੁੱਖ ਸੀ, ਉਹ ਤਾਂ ਸੰਤ ਸੀ, ਕਥਾਵਾਚਕ ਸੀ, ਹਥਿਆਰ ਚੱਕੇ ਪੰਜਾਬ ਦੇ ਹੱਕ ਹਕੂਕਾਂ ਲਈ। ਤੇ ਅੱਜ ਜੇ ਤੁਸੀਂ ਉਹੀ ਡਾਕੇ ਮਾਰਨ ਦੁਬਾਰਾ ਆ ਜਾਓਗੇ, ਦੁਬਾਰਾ ਸ਼ੁਰੂ ਕਰੋਗੇ, ਇਹ ਦੇਖੋ ਨਾ, ਬਲਦੀ ਦੇ ਉੱਤੇ ਤੇਲ ਪਾਉਂਦੇ ਪਏ। ਅੱਗੇ ਪੰਜਾਬ ਦੇ ਵਿੱਚ ਹਾਲਾਤ ਖਰਾਬ ਹੋਏ ਪਏ ਨੇ, ਅੱਗੇ ਪੰਜਾਬ ਦੇ ਵਿੱਚ ਅੰਡਰ ਕਰੰਟ ਬੜਾ। ਤੁਸੀਂ ਇਹ ਦੇਖੋ, ਪਿਛਲੇ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀਆਂ ਚੋਣਾਂ ਹੋਈਆਂ ਲੋਕ ਸਭਾ ਦੀਆਂ, ਬਾਰਾਂ ਲੱਖ ਸੈਂਤੀ ਹਜ਼ਾਰ ਬੰਦੇ ਨੇ, ਲੋਕਾਂ ਨੇ, ਵੋਟਰਾਂ ਨੇ ਗਰਮ ਖਿਆਲੀਆਂ ਨੂੰ ਵੋਟ ਪਾਈ ਹੈ। ਤੁਸੀਂ ਤਾਂ ਨਿਰੀ ਤੇਲ ਪਾਉਂਦੇ ਪਏ, ਅੱਗ ਬਲਦੀ ਪਈ ਉੱਤੇ ਤੇਲ ਹੋਰ ਪਾ ਦਿਓ। ਇਸ ਕਰਕੇ ਚੰਡੀਗੜ੍ਹ ਪੰਜਾਬ ਦਾ, ਜਿਨ੍ਹਾਂ ਦੇ ਜ਼ਮੀਰ ਜਾਗਦੇ ਉਹ ਚੰਡੀਗੜ੍ਹ ਲਈ ਚੰਡੀਗੜ੍ਹ ਲਈ ਖੜ੍ਹ ਜਾਣਗੇ। ਤੇ ਮੈਨੂੰ ਲੱਗਦਾ ਕਿ ਇਹਦੇ ਨਾਲ ਪੰਜਾਬ ਦੀ ਬਹੁਤ ਵੱਡਾ ਨੁਕਸਾਨ ਹੋਏਗਾ। ਜਿਹੜੀ ਅਸੀਂ ਉਨਾਹਠ ਸਾਲਾਂ ਤੋਂ ਆਪਣੀ ਚੀਜ਼ ਮੰਗਦੇ ਪਏ ਆ, ਸਾਨੂੰ ਦੇਣ ਦੀ ਬਜਾਏ, ਸਾਨੂੰ ਉਲਟਾ ਦੇਣ ਦੀ ਬਜਾਏ ਖੋਹਦੇ ਪਏ ਆ। ਔਰ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਜਿੰਨੀਆਂ ਪੋਲੀਟੀਕਲ ਪਾਰਟੀਆਂ ਹੈਗੀਆਂ ਗਈਆਂ, ਇਹਨਾਂ ਦਾ ਪੂਰਨ ਰੂਪ 'ਚ ਦੋਸ਼ ਹੈਗਾ। ਇਹਨਾਂ ਨੇ ਨਾ ਤਾਂ ਚੰਡੀਗੜ੍ਹ ਲਈ ਕਦੀ ਆਵਾਜ਼ ਚੁੱਕੀ ਹੈ, ਨਾ ਇਹ ਬੋਲੇ ਨੇ। ਦਿੱਲੀ ਜਾ ਕੇ ਸਿਰਫ ਆਪਣੀਆਂ ਕੁਰਸੀਆਂ ਮੰਗੀਆਂ ਇਹਨਾਂ ਨੇ ਵੀ ਸਾਨੂੰ ਸੈਂਟਰੀ ਮਿਨਿਸਟਰੀ, ਆਹ ਮਹਿਕਮਾ ਦੇ ਦਿਓ, ਸਾਨੂੰ ਆਹ ਮਹਿਕਮਾ ਦੇ ਦਿਓ। ਕਦੀ ਪੰਜਾਬ ਦੇ ਹੱਕਾਂ ਲਈ ਕੋਈ ਨਹੀਂ ਬੋਲਿਆ। ਅੱਜ ਜਿਹੜੇ ਮੁੱਦੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੇ ਵੇਲੇ ਖੜ੍ਹੇ ਸੀ, ਉਹੀ ਮੁੱਦੇ ਅੱਜ ਪੰਜਾਬ 'ਚ ਫਿਰ ਖੜ੍ਹੇ ਹੋ ਗਏ ਦੁਬਾਰਾ।
ਡਾਕਟਰ ਸਾਹਿਬ, ਦੋ ਸੌ ਉਨਤਾਲੀ ਤੇ ਦੋ ਸੌ ਚਾਲੀ ਆਰਟੀਕਲ, ਦੋ ਆਰਟੀਕਲਸ ਦਾ ਜ਼ਿਕਰ ਹੋ ਰਿਹਾ। ਚੰਡੀਗੜ੍ਹ ਪਹਿਲਾਂ ਦੋ ਸੌ ਉਨਤਾਲੀ ਅਧੀਨ ਆਉਂਦਾ ਸੀ, ਹੁਣ ਉਹਨੂੰ ਦੋ ਸੌ ਚਾਲੀ 'ਚ ਸ਼ਿਫਟ ਕਰਨ ਦੀਆਂ ਤਿਆਰੀਆਂ ਨੇ। ਕਾਨੂੰਨੀ ਲੈਂਗੁਏਜ ਥੋੜੀ ਡਿਫਿਕਲਟ ਹੈ, ਜੇ ਆਪਾਂ ਸਿੱਧਾ ਸਿੱਧਾ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੀਏ, ਕਿੰਨਾ ਕੁ ਫਰਕ ਹੈ ਇਹਨਾਂ ਦੋਵਾਂ ਦੇ ਵਿੱਚ, ਦੋਵਾਂ ਆਰਟੀਕਲਸ ਕੀ ਫਰਕ ਹੈ?
ਫਰਕ ਆਰਟੀਕਲ 'ਚ ਇੱਕ ਤੁਹਾਨੂੰ ਮੈਂ ਸਭ ਤੋਂ ਵੱਡੀ ਗੱਲ ਦੱਸਦਾ, ਹਜੇ ਪੰਜਾਬ ਦਾ ਪਹਿਲਾਂ, ਹੁਣ ਤੁਹਾਨੂੰ ਮੈਂ ਥੋੜ੍ਹਾ ਦੱਸਦਾ, ਉੱਨੀ ਸੌ ਛਿਆਹਠ ਤੋਂ ਪਹਿਲਾਂ ਪੰਜਾਬ ਦੇ ਚੰਡੀਗੜ੍ਹ ਦੇ ਵਿੱਚ ਪੰਜਾਬ ਦੀ ਰਾਜਧਾਨੀ ਸੀ ਇਹ, ਠੀਕ ਹੈ, ਸਾਡੀ ਇਹ ਰਾਜਧਾਨੀ ਸੀ।
ਹੂੰ
ਅਸੀਂ ਹਰਿਆਣਾ ਹਿਮਾਚਲ ਨਾਲ ਸੀਗੇ। ਇੱਥੇ ਨਾ ਚੀਫ ਐਡਮਿਨਿਸਟ੍ਰੇਟਰ ਲੱਗਦਾ ਹੁੰਦਾ ਸੀਗਾ।
ਹੂੰ
ਚੀਫ ਐਡਮਿਨਿਸਟ੍ਰੇਟਰ ਜਦੋਂ ਬਲੂ ਸਟਾਰ ਆਪਰੇਸ਼ਨ ਹੋਇਆ, ਉੱਨੀ ਸੌ ਚੁਰਾਸੀ 'ਚ ਹੋਇਆ ਨਾ, ਇੱਕ ਜੂਨ, ਛੇ ਜੂਨ ਨੂੰ ਬਲੂ ਸਟਾਰ ਆਪਰੇਸ਼ਨ ਹੋਇਆ, ਇੱਕ ਜੂਨ ਨੂੰ ਚੀਫ ਐਡਮਿਨਿਸਟ੍ਰੇਟਰ ਦੀ ਪੋਸਟ ਖਤਮ ਕਰਤੀ ਗਈ, ਇਹਨੂੰ ਅਧੀਨ ਕਰਤਾ ਗਿਆ ਗਵਰਨਰ ਦੇ, ਕਿਉਂਕਿ ਉਹਨਾਂ ਨੂੰ ਇਹ ਸੀਗਾ ਬਈ ਅਸੀਂ ਗਵਰਨਰ ਦਾ ਰੂਲ ਇੱਥੇ ਰਹਿਣਾ ਚਾਹੀਦਾ, ਕੱਲ੍ਹ ਨੂੰ ਆਰਡਰ ਕਰਨੇ ਆ, ਸਾਰਾ ਕੁਝ ਕਰ ਦੋ।
ਹੂੰ ਹੂੰ ਹੂੰ
ਉਦੋਂ ਗਵਰਨਰ ਲਾਗੂ ਕਰਤਾ ਗਿਆ। ਗਵਰਨਰ ਰਾਜ ਜਦੋਂ ਲਾਗੂ ਹੋਇਆ, ਉਸ ਤੋਂ ਬਾਅਦ ਜਿਹੜੀ ਪੰਜਾਬ ਦੀ ਉੱਥੇ ਆਪਣਾ ਕਹਿ ਦਈਏ ਕਿ ਸਾਡੀ ਪਰਸੈਂਟੇਜ ਸੀ, ਸਾਡੀ ਬਿਊਰੋਕ੍ਰੇਸੀ ਜਿੰਨੀ ਲੱਗਦੀ ਸੀ, ਯੂਟੀ ਸੀਗਾ ਕੈਡਰ, ਸਾਡੀ ਚਾਲੀ ਸੱਠ ਪਰਸੈਂਟ ਸੀ। ਸਾਡੇ ਸਾਰੇ ਆਫੀਸਰ ਚੀਫ ਐਡਮਿਨਿਸਟ੍ਰੇਟਰ ਤੋਂ ਲੈ ਕੇ ਪੰਜਾਬ ਦੇ ਜਾਂਦੇ ਸੀ। ਉਹ ਸਾਰੇ ਵਿਡਰਾ ਕਰਕੇ ਹੌਲੀ ਹੌਲੀ ਉਹਦੇ 'ਚ ਹਰਿਆਣਾ ਕੈਡਰ ਦੇ ਫਿੱਟ ਕਰਨੇ ਸ਼ੁਰੂ ਕਰਤੇ ਗਏ, ਬਾਕੀ ਕੈਡਰ ਦੇ ਫਿੱਟ ਕਰਨੇ ਸ਼ੁਰੂ ਕਰਤੇ ਗਏ। ਯਾਨੀ ਪੰਜਾਬ ਦਾ ਇਹ ਅਧਿਕਾਰ ਜਿਹੜੇ ਆ ਚੰਡੀਗੜ੍ਹ ਤੇ ਹੌਲੀ ਹੌਲੀ ਖਤਮ ਕੀਤੇ ਗਏ। ਹੁਣ ਜਦੋਂ ਇਹ ਆਰਟੀਕਲ ਇਹਦਾ ਚੇਂਜ ਹੋਵੇਗਾ, ਇਹ ਆਰਟੀਕਲ ਚੇਂਜ ਹੋ ਕੇ ਹੁਣ ਇੱਕ ਰਾਜ ਦਾ ਦਰਜਾ ਇਹਨੂੰ ਮਿਲ ਜਾਏਗਾ, ਰਾਜ ਜਿਹਨੂੰ ਆਪਾਂ ਸਟੇਟ ਕਹਿੰਦੇ ਹਾਂ। ਹਾਂ, ਉਹ ਸਟੇਟ ਜਿਹੜੀ ਆ ਉਹ ਕੇਂਦਰ ਅਧੀਨ ਕੰਮ ਕਰੇਗੀ। ਸਟੇਟ ਬਣਨ ਦੇ ਨਾਲ ਬਾਅਦ ਦੇ ਵਿੱਚ ਇੱਥੇ ਲੈਜਿਸਲੇਟਿਵ ਇਲੈਕਸ਼ਨ ਵੀ ਹੋ ਸਕਦੇ ਆ, ਐਮ ਐਲ ਏ ਦੇ ਇਲੈਕਸ਼ਨ ਵੀ ਹੋ ਸਕਦੇ ਆ। ਚੰਡੀਗੜ੍ਹ ਐਮ ਹੁਣ ਦੱਸੋ, ਜੇ ਚੰਡੀਗੜ੍ਹ ਜਿਹੜੇ ਐਮ ਐਲ ਏ ਜਿੱਤ ਜਾਣਗੇ, ਉਹ ਕਦੀ ਚੰਡੀਗੜ੍ਹ ਕਹਿਣਗੇ ਪੰਜਾਬ ਨੂੰ ਦੇ ਦਿਓ? ਕਦੀ ਵੀ ਨਹੀਂ ਕਹਿਣਗੇ। ਤੇ ਸਾਡੇ ਕੋਲ ਜਿਹੜਾ ਉੱਨੀ ਸੌ ਛਿਆਹਠ ਦਾ ਐਗਰੀਮੈਂਟ ਆ, ਉਹ 'ਚ ਕਲੀਅਰ ਲਿਖਿਆ ਕਿ ਚੰਡੀਗੜ੍ਹ ਪੰਜਾਬ ਦਾ ਹੈ ਔਰ ਇਹ ਹਰਿਆਣੇ ਨੂੰ ਸਿਰਫ ਸਾਂਝੇ ਤੌਰ ਤੇ ਦਸ ਸਾਲ ਲਈ ਹਰਿਆਣੇ ਨੂੰ ਸਾਂਝੇ ਤੌਰ ਤੇ ਦਿੱਤਾ ਜਾ ਰਿਹਾ।
ਹੂੰ
ਦਸਾਂ ਸਾਲਾਂ ਦੇ ਵਿੱਚ ਵਿੱਚ ਹਰਿਆਣਾ ਆਪਣੀ ਰਾਜਧਾਨੀ ਨਵੀਂ ਬਣਾਏਗਾ।
ਹੂੰ
ਹਰਿਆਣਾ ਨੇ ਤਾਂ ਆਪਣਾ ਗੁੜਗਾਵਾਂ ਡਿਵੈਲਪ ਕਰ ਲਿਆ, ਫਰੀਦਾਬਾਦ ਡਿਵੈਲਪ ਕਰ ਲਿਆ, ਪੰਜਾਬ ਨੇ ਕੀ ਕੀਤਾ?
ਹੂੰ
ਪੰਜਾਬ ਨੇ ਕੀ ਡਿਵੈਲਪ ਕੀਤਾ ਮੈਨੂੰ ਦੱਸੋ? ਪੰਜਾਬ ਨੇ ਕੁਝ ਵੀ ਡਿਵੈਲਪ ਨਹੀਂ ਕੀਤਾ।
ਤੇ ਸਾਡਾ ਤਾਂ ਸਗੋਂ ਨੁਕਸਾਨ ਹੁੰਦਾ ਪਿਆ ਵਾ ਸਾਡੀ। ਉਹ ਹੁਣ ਇਹਦੇ ਨਾਲ ਕੀ ਹੋਊਗਾ? ਇੱਕ ਉਹ ਹਾਫ ਸਟੇਟ ਬਣੇਗੀ ਜਿਹੜੀ ਕੇਂਦਰ ਅਧੀਨ ਕੰਮ ਕਰੇਗੀ ਔਰ ਕੇਂਦਰ ਉੱਥੇ ਚੋਣਾਂ ਕਰਵਾਏਗਾ, ਉੱਥੇ ਲੈਫਟੀਨੈਂਟ ਗਵਰਨਰ ਲੱਗ ਜਾਏਗਾ। ਜਿਹੜਾ ਪੰਜਾਬ ਦਾ ਰਾਜਪਾਲ ਹੈਗਾ, ਉੱਥੋਂ ਕੱਲਾ ਪੰਜਾਬ ਦਾ ਰਾਜਪਾਲ ਬਣ ਜਾਏਗਾ, ਹਰਿਆਣੇ ਦਾ ਰਾਜਪਾਲ ਅਲੱਗ ਲਗਾ ਦੇਣਗੇ, ਯਾਨੀ ਪੋਸਟਾਂ ਤਿੰਨ ਹੋ ਜਾਣਗੀਆਂ। ਇੱਕ ਲੈਫਟੀਨੈਂਟ ਗਵਰਨਰ ਚੰਡੀਗੜ੍ਹ ਦੀ ਪੋਸਟ ਬਣ ਜਾਊਗੀ, ਪੰਜਾਬ ਦੇ ਰਾਜਪਾਲ ਦੀ ਪੋਸਟ ਬਣ ਜਾਊਗੀ, ਹਰਿਆਣਾ ਦੇ ਰਾਜਪਾਲ ਦੀ ਪੋਸਟ ਬਣ ਜਾਊਗੀ। ਲੇਕਿਨ ਇਹ ਮੋਹਰ ਲੱਗ ਜਾਊਗੀ ਕਿ ਚੰਡੀਗੜ੍ਹ ਪੰਜਾਬ ਦਾ ਨਹੀਂ ਹੋ ਸਕਦਾ। ਇਹ ਮੋਹਰ ਲੱਗ ਜਾਊਗੀ ਕਿਉਂਕਿ ਇੱਕ ਸਟੇਟ ਦਾ ਦਰਜਾ ਉਹਦਾ ਸ਼ੁਰੂ ਹੋ ਜਾਣਾ ਦੇਣਾ। ਜਿਵੇਂ ਜੇ ਐਂਡ ਕੇ ਦਾ ਦਰਜਾ ਹੈ ਨਾ, ਸੇਮ ਜੇ ਐਂਡ ਕੇ ਨੂੰ ਵੀ ਇਹੀ ਆਰਟੀਕਲ 'ਚ ਹੈ। ਜੰਮੂ ਕਸ਼ਮੀਰ ਉੱਥੇ ਹੁਣ ਲੈਫਟੀਨੈਂਟ ਗਵਰਨਰ ਹੈ, ਲੇਕਿਨ ਸਰਕਾਰ ਨਾਲ ਹੈਗੀ। ਇਦਾਂ ਹੀ ਚੰਡੀਗੜ੍ਹ, ਉੱਥੇ ਇਲੈਕਸ਼ਨ ਹੋਣਗੇ, ਚੰਡੀਗੜ੍ਹ ਦਾ ਉੱਥੋਂ ਸੀਐਮ ਬਣੇਗਾ, ਚੰਡੀਗੜ੍ਹ ਦਾ ਹੀ ਉੱਥੇ ਜਦੋਂ ਜਦੋਂ ਉੱਥੇ ਦੇ ਐਮਐਲਏ ਜਿੱਤਣੇ ਸ਼ੁਰੂ ਹੋ ਗਏ, ਉਹ ਕਿਵੇਂ ਪੰਜਾਬ ਦੇ ਵਿੱਚ ਦੁਬਾਰਾ ਮਰਜ ਕਰਨਗੇ ਆਪਣੇ ਆਪ ਨੂੰ ਚੰਡੀਗੜ੍ਹ ਨੂੰ?
ਡਾਕਟਰ ਸਾਹਿਬ, ਐਂ ਲੱਗਦਾ ਕਿ ਸੈਂਟਰ ਹੁਣ ਇਹ ਜਤਾਉਣਾ ਚਾਹੁੰਦੀ ਹੈ ਕਿ ਜੇ ਹਰਿਆਣੇ ਦਾ ਅਧਿਕਾਰ ਚੰਡੀਗੜ੍ਹ 'ਚ ਨਹੀਂ ਪਾਉਣਾ, ਫਿਰ ਪੰਜਾਬ ਦੇ ਕੋਲ ਵੀ ਚੰਡੀਗੜ੍ਹ ਦਾ ਕੋਈ ਅਧਿਕਾਰ ਨਹੀਂ ਛੱਡਣਾ ਸੀ।
ਨਹੀਂ ਨਹੀਂ, ਦੇਖੋ ਯਾਰ, ਗੱਲ ਇਹ ਹੈ, ਇਹਦਾ ਮਤਲਬ ਇਹ ਥੋੜਾ ਹੋ ਗਿਆ ਤੁਸੀਂ ਮੇਰੇ ਕੋਲ ਦਸ ਸਾਲ ਲਈ ਚੀਜ਼ ਉਧਾਰੀ ਮੰਗੋ ਤੇ ਮੁੜ ਕੇ ਤੁਸੀਂ ਮੁੱਕਰ ਜਾਓ।
ਹੂੰ।
ਇਹ ਕਿਹੜੇ ਕਾਨੂੰਨ 'ਚ ਲਿਖਿਆ ਯਾਰ?
ਹੂੰ।
ਇਹ ਕਿਹੜਾ ਇਹਦਾ ਫਿਰ ਫਿਰ ਤੂੰ ਇਹਦਾ ਮਤਲਬ ਇਹੀ ਜਾਣ ਕੇ ਪੰਜਾਬ ਨੂੰ ਤੁਸੀਂ ਤੰਗ ਹੀ ਕਰਨ ਵਾਲੀ ਗੱਲ ਹੈ ਨਾ। ਤੇ ਮੈਨੂੰ ਇਹ ਦੱਸੋ ਕਿੱਥੇ ਲਿਖਿਆ ਕਿ ਦਸ ਸਾਲ ਮੇਰੀ ਕਾਰ ਮੰਗ ਕੇ ਲੈ ਜਾਵੇਂ ਕਿ ਭਾਜੀ ਆਪਾਂ ਸਾਂਝੀ ਕਾਰ ਚਲਾ ਲੈਂਦੇ, ਦਸ ਸਾਲ ਮੈਨੂੰ ਦੇ ਦਿਓ ਚਲਾਉਣ ਲਈ, ਨਾਲ ਮੈਂ ਤੁਹਾਡੇ ਚੱਲ ਜਾਵਾਂਗਾ, ਤੇ ਤੁਸੀਂ ਮਾਲਕ ਬਣ ਜਾਓਗੇ ਉਹਦੇ?
ਹੂੰ।
ਤੁਸੀਂ ਕੋਠੀ 'ਚ ਕਿਸੇ ਨੂੰ ਦਸ ਸਾਲ ਲਈ ਰਹਿਣ ਲਈ ਦੇ ਦਿਓ, ਕੋਠੀ ਦਾ ਮਾਲਕ ਬਣ ਜਾਊਗਾ? ਇਹ ਤਾਂ ਸਿੱਧਾ ਸਿੱਧਾ ਇਹ ਦਿਖਦਾ ਪਿਆ, ਲਿਖਿਆ ਹੋਇਆ।
ਹੂੰ।
ਜਦੋਂ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬੀ ਸੂਬਾ ਬਣਾਇਆ, ਮੈਂ ਤਾਂ ਕਹਿੰਦਾ ਮਾਸਟਰ ਤਾਰਾ ਸਿੰਘ, ਸੰਤ ਫਤਿਹ ਸਿੰਘ, ਜਸਟਿਸ ਗੁਰਨਾਮ ਸਿੰਘ, ਇਹ ਸਾਰਿਆਂ ਨੇ ਉਦੋਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਈ ਅਸੀਂ ਉਸ ਤੋਂ ਬਾਅਦ ਦੇਖੋ ਜਦੋਂ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬੀ ਸੂਬਾ ਬਣਿਆ, ਅਕਾਲੀ ਦਲ ਦੀ ਉਸ ਤੋਂ ਬਾਅਦ ਸਰਕਾਰ ਬਣਨੀ ਸ਼ੁਰੂ ਹੋਈ।
ਹੂੰ।
ਅਕਾਲੀ ਦਲ ਦੇ ਲੀਡਰਾਂ ਨੇ ਸਰਕਾਰ ਬਣਾਉਣ ਲਈ ਪੰਜਾਬੀ ਖੇਤਰ ਦਾ ਸੂਬਾ ਬਣਵਾ ਲਿਆ, ਬਈ ਸਾਨੂੰ ਪੰਜਾਬੀ ਭਾਸ਼ੇ ਸਿੱਖ ਸਟੇਟ, ਮਿਨੋਰਟੀ ਸਟੇਟ ਬਣ ਜੂਗੀ, ਸਾਨੂੰ ਵੋਟ ਅਕਾਲੀ ਦਲ ਨੂੰ ਇੱਥੇ ਪੈ ਜੂਗੀ।
ਹੂੰ।
ਹਰਿਆਣੇ ਦੇ ਲੋਕੀ ਉਹਨਾਂ ਨੇ ਵੋਟ ਨਹੀਂ ਪਾਣੀ ਸੀ, ਹਿਮਾਚਲ ਦੇ ਲੋਕਾਂ ਨੇ ਵੋਟ ਨਹੀਂ ਪਾਣੀ ਸੀ। ਆਪਣੀ ਇੱਕ ਸਰਕਾਰਾਂ ਬਣਾਉਣ ਦੀ ਖਾਤਰ ਇਹ ਅਕਾਲੀ ਲੀਡਰਾਂ ਨੇ ਉਦੋਂ ਕੇਂਦਰ ਸਰਕਾਰ ਦੇ ਖਿਲਾਫ, ਪੰਡਿਤ ਜਵਾਹਰ ਲਾਲ ਨਹਿਰੂ ਦੇ ਖਿਲਾਫ, ਇੰਦਰਾ ਗਾਂਧੀ ਦੇ ਖਿਲਾਫ ਅੰਦੋਲਨ ਕੀਤਾ ਔਰ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬੀ ਸੂਬਾ ਬਣਿਆ। ਲੇਕਿਨ ਉਦੋਂ ਜਦੋਂ ਬਣਿਆ, ਉਹਦੇ 'ਚ ਲਿਖਿਆ ਗਿਆ ਐਗਰੀਮੈਂਟ ਦੇ ਵਿੱਚ ਕਿ ਇਹ ਦਸ ਸਾਲ ਲਈ ਇਹ ਜਿਹੜੀ ਪੰਜਾਬ ਦੀ ਰਾਜਧਾਨੀ ਹੈ ਚੰਡੀਗੜ੍ਹ, ਇਹ ਹਰਿਆਣੇ ਨਾਲ ਸਾਂਝੀ ਕੀਤੀ ਜਾਂਦੀ ਹੈ। ਦਸਾਂ ਸਾਲਾਂ ਦੇ ਵਿੱਚ ਵਿੱਚ ਹਰਿਆਣਾ ਆਪਣੀ ਨਵੀਂ ਰਾਜਧਾਨੀ ਬਣਾਏਗਾ, ਇਹ ਚੰਡੀਗੜ੍ਹ ਪੰਜਾਬ ਕੋ ਜਾਊਗਾ। ਤੇ ਅਸੀਂ ਕਿੱਥੇ ਖੜੇ ਹਾਂ, ਦੱਸੋ ਮੈਨੂੰ, ਅਸੀਂ ਕਿੱਥੇ ਖੜੇ ਹਾਂ? ਇਹਦਾ ਮਤਲਬ ਤੁਸੀਂ ਪੰਜਾਬ ਨਾਲ ਧੋਖਾ ਹੀ ਕਰ ਗਏ ਹੋ, ਝੂਠ ਹੀ ਬੋਲ ਗਏ ਹੋ। ਕਾਗਜ਼ ਲਿਖੇ ਹੋਏ ਆ, ਸਾਈਨ ਹੋਏ ਹੋਏ ਆ। ਹੁਣ ਜਿਹੜਾ ਇਹ ਹੈਗਾ ਕਿ ਪੰਜਾਬ ਜਿਹੜਾ ਉੱਦਾਂ ਵੀ ਅੱਖਾਂ 'ਚ ਖੜਕਦਾ ਹਕੂਮਤਦਾਨਾਂ ਦੇ, ਸਾਡੀ ਵੈਸੇ ਵੀ ਦਿੱਲੀ ਵਾਲਿਆਂ ਨਾਲ ਤੁਹਾਨੂੰ ਪਤਾ ਦਾਲ ਤਾਂ ਗਲਦੀ ਨਹੀਂ, ਦਿੱਲੀ ਵਾਲੇ ਉੱਦਾਂ ਹੀ ਸਮਝਦੇ ਕਿ ਪੰਜਾਬ ਵਾਲਿਆਂ ਦਾ ਡੀਐਨਏ ਸਾਡੇ ਖਿਲਾਫ ਹੈ। ਲੇਕਿਨ ਜਦੋਂ ਤੁਸੀਂ ਕੰਮ ਹੀ ਇਦਾਂ ਦੇ ਕਰੋਗੇ, ਫਿਰ ਡੀਐਨਏ ਉਬਾਲੇ ਮਾਰਦਾ ਹੀ ਹੈ ਸਾਰਿਆਂ ਦਾ। ਹੁਣ ਉਬਾਲੇ ਕੱਲ੍ਹ ਦੇ ਵੱਜਦੇ ਪਏ ਆ। ਜਿੰਨੇ ਵੱਡੇ ਮੇਰੇ ਕੋਈ ਇੰਜੀਨੀਅਰ ਹੈ, ਡਾਕਟਰ ਹੈ, ਜਿੰਨੇ ਵੱਡੇ ਜਿਹੜੇ ਮਤਲਬ ਨਾਨ ਪੋਲੀਟੀਕਲ, ਸਾਰੇ ਲੋਕ ਇਹਦੇ ਉੱਤੇ ਚਿੰਤਾ ਕਰਦੇ ਪਏ ਵੀ ਪੰਜਾਬ ਦੇ ਜਿਹੜਾ ਕਮਜ਼ੋਰ ਹੋ ਗਿਆ, ਚੰਡੀਗੜ੍ਹ ਚੱਲਾ ਪੰਜਾਬ ਦੇ ਇੱਥੋਂ। ਜੇ ਤੁਸੀਂ ਉਹ ਚੰਡੀਗੜ੍ਹ ਚਲਾ ਗਿਆ ਤਾਂ ਯੂਨੀਵਰਸਿਟੀ ਤੁਸੀਂ ਕਿੱਥੇ ਲੱਭਦੇ? ਤੁਸੀਂ ਤਾਂ ਯੂਨੀਵਰਸਿਟੀ ਲੱਭਣ ਡਏ ਸੀ, ਉਹ ਚੰਡੀਗੜ੍ਹ ਹੀ ਲੈ ਚੱਲੇ ਆ।
ਡਾਕਟਰ ਸਾਹਿਬ, ਬੜੇ ਮੁੱਦੇ, ਤੁਸੀਂ ਯੂਨੀਵਰਸਿਟੀ ਦਾ ਵੀ ਜ਼ਿਕਰ ਕੀਤਾ, ਪੰਜਾਬ ਯੂਨੀਵਰਸਿਟੀ ਦਾ ਮੁੱਦਾ ਹੈ, ਬੀਬੀਐਮਬੀ ਦਾ ਮੁੱਦਾ ਆ, ਚੰਡੀਗੜ੍ਹ ਦਾ ਆਪਣਾ ਮੁੱਦਾ ਹੈ, ਪਰ ਹੌਲੀ ਹੌਲੀ ਕਰਕੇ ਹੁਣ ਐਂ ਲੱਗਦਾ ਕਿ ਹਰ ਇੱਕ ਚੀਜ਼ ਪੰਜਾਬ ਦੇ ਕੋਲੋਂ ਨਿਕਲ ਜਾਣੀ। ਇਵੈਂਚੁਅਲੀ ਸ਼ਾਇਦ ਬੀਬੀਐਮਬੀ ਦਾ ਵੀ ਇਹੀ ਹਾਲ ਹੋਵੇ, ਕਿਉਂਕਿ ਜਿਸ ਹਿਸਾਬ ਦੇ ਨਾਲ ਚੰਡੀਗੜ੍ਹ ਦੇ ਨਾਲ ਲੱਗਦੇ ਜਿਹੜੇ ਜ਼ਿਲ੍ਹੇ ਪੰਜਾਬ ਦੇ ਨੇ, ਉਹਦੇ ਵਿੱਚ ਨਾਇਬ ਸਿੰਘ ਸੈਣੀ ਦੇ ਗੇੜੇ ਆਉਣੇ ਜਾਣਾ, ਉਹਨਾਂ ਦਾ ਇਨਫਲੂਐਂਸ ਵੱਧਦਾ ਜਾ ਰਿਹਾ। ਪੰਜਾਬ ਵੀ ਹੋਰ ਕਿਤੇ ਨਾ ਟੁੱਟ ਜਾਵੇ, ਹੁਣ ਇਹ ਵੀ ਖਤਰਾ ਜਤਾ ਰਿਹਾ।
ਤੁਸੀਂ ਨਾ ਸਾਹਿਬ ਸਿੰਘ ਜੀ, ਇੱਕ ਵਾਰ ਮੇਰੀ ਤੁਹਾਨੂੰ ਬੇਨਤੀ ਹੈ, ਜ਼ਰੂਰ ਤੁਸੀਂ ਪੰਜਾਬ ਦੇ ਸਰਹੱਦੀ ਨਾ ਘੁੰਮ ਕੇ ਆਓ।
ਹੂੰ
ਪੰਜਾਬ ਦੀ ਡੈਮੋਗ੍ਰਾਫੀ ਚੇਂਜ ਹੋ ਚੁੱਕੀ ਹੈ। ਤੁਸੀਂ ਖਰੜ ਚਲ ਜਾਓ, ਜੀਰਕਪੁਰ ਚਲ ਜਾਓ, ਉੱਥੇ ਤੁਹਾਨੂੰ ਸਾਰੇ ਹਿਮਾਚਲ ਦੇ ਲੋਕ ਮਿਲਣਗੇ, ਹਰਿਆਣਾ ਦੇ ਲੋਕ ਮਿਲਣਗੇ ਜਾਂ ਜੇ ਐਂਡ ਕੇ ਦੇ ਲੋਕ ਮਿਲਣਗੇ।
ਜਾਂ ਹਰਿਆਣਾ,
ਸਾਰੀ ਡੈਮੋਗ੍ਰਾਫੀ ਚੇਂਜ ਹੋ ਗਈ ਹੈ। ਜੇ ਤੁਸੀਂ ਕੰਢੀ ਬੈਲਟ 'ਚ ਚਲ ਜਾਓ, ਪਠਾਨਕੋਟ, ਦਸੂਹਾ, ਮੁਕੇਰੀਆਂ, ਭੋਆ ਹੁੰਦੇ ਹੋਏ, ਤੁਹਾਨੂੰ ਸਾਰੀ ਡੈਮੋਗ੍ਰਾਫੀ ਚੇਂਜ ਮਿਲੇਗੀ।
ਹੂੰ ਹੂੰ
ਬੇਸਿਕਲੀ ਹੈ ਹਿਮਾਚਲ ਦੇ ਵਿੱਚ ਜਿਹੜੀ ਨਵੀਂ ਜਨਰੇਸ਼ਨ ਆ ਰਹੀ ਹੈ, ਜਿਹੜੀ ਨਵੀਂ ਪੀੜ੍ਹੀ ਆ ਰਹੀ ਹੈ, ਉੱਥੇ ਜਿਵੇਂ ਬਾਰ-ਬਾਰ ਫਲੱਡ ਆਉਂਦੇ ਆ, ਸੜਕਾਂ ਟੁੱਟਦੀਆਂ, ਉਹ ਉੱਥੋਂ ਡਰੇਨ ਕਰਕੇ ਪੰਜਾਬ ਵੱਲ ਆ ਰਹੇ ਆ, ਜ਼ਮੀਨ ਦੇ ਪੱਧਰ ਵੱਲ ਆ ਰਹੇ। ਉਹਨਾਂ ਨੇ ਸਾਰਿਆਂ ਨੇ ਜ਼ਮੀਨਾਂ ਇੱਥੇ ਲੈ ਲਈਆਂ ਹੋਈਆਂ।
ਹੂੰ ਹੂੰ
ਪੰਜਾਬ ਤਾਂ ਯਾਰ ਖੁੱਲ੍ਹਾ ਬਾਬੇ ਨਾਨਕ ਦਾ ਦਰ ਹੈ, ਜਿਹੜਾ ਆਵੇ ਇੱਥੇ ਆਵੇ, ਇੱਥੇ ਤਾਂ ਕੋਈ ਮਨਾ ਹੀ ਨਹੀਂ ਕਰਦਾ।
ਹੂੰ
ਇੱਥੇ ਤਾਂ ਬਾਬੇ ਨਾਨਕ ਦਾ ਧਰਤੀ ਹੈ ਬਈ ਆ ਜਾਓ ਯਾਰ, ਅਸੀਂ ਤਾਂ ਤੁਹਾਡੀ ਸੇਵਾ ਕਰਨੀ ਹੈ। ਲੇਕਿਨ ਹਿਮਾਚਲ 'ਚ ਤੁਸੀਂ ਜ਼ਮੀਨ ਲੈ ਕੇ ਦਿਖਾਓ, ਤੁਸੀਂ ਸ਼ਿਮਲੇ ਲੈ ਕੇ ਦਿਖਾਓ ਜ਼ਮੀਨ, ਤੁਸੀਂ ਉੱਤਰਾਖੰਡ 'ਚ ਜ਼ਮੀਨ ਲੈ ਕੇ ਦਿਖਾਓ,
ਸੇਵਾ ਕਰੋ ਪਰ ਐਕਸਪਲੋਇਟ ਨਾ ਨਾ ਕਰੋ, ਲੀਗਲੀ ਐਕਸਪਲੋਇਟ ਨਾ ਕਰੋ।
ਹੁਣ ਉਹਦੇ ਨਾਲ ਪੰਜਾਬ ਦੀ ਡੈਮੋਗ੍ਰਾਫੀ ਚੇਂਜ ਅੱਗੇ ਹੋ ਚੁੱਕੀ ਹੈ। ਬੇਸਿਕਲੀ ਨਾ ਇਹ ਇਹ ਕੰਮ ਹੁੰਦਾ ਕਿ ਪੰਜਾਬ ਨੂੰ ਕਮਜ਼ੋਰ ਕਿਵੇਂ ਕੀਤਾ ਜਾਵੇ। ਪੰਜਾਬ ਦੇ ਕਈ ਮੁੱਦੇ ਨੇ ਜਿਨ੍ਹਾਂ ਨਾਲ ਪੰਜਾਬ ਕਮਜ਼ੋਰ ਹੋਇਆ। ਪੰਜਾਬ ਦੀ ਸਿੱਖ ਸਿੱਖ ਕਮਿਊਨਿਟੀ ਵੀ, ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ, ਬਹੁਤ ਕਮਜ਼ੋਰ ਹੋਈ ਹੈ।
ਹੂੰ ਹੂੰ
ਅੱਜ ਆਪਣੇ ਹੱਕਾਂ ਲਈ ਅੱਜ ਆਪਣੇ ਹੱਕਾਂ ਲਈ sgpc ਬੰਦੀ ਸਿੰਘਾਂ ਦੇ ਲਈ ਕਿੰਨਾ ਕੁ ਸੰਘਰਸ਼ ਕਰ ਪਾ ਰਹੀ ਹੈ, ਮੈਨੂੰ ਦੱਸੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖਾਂ ਦੀ ਸਿਰਮੌਰ ਸੰਸਥਾ, ਬੰਦੀ ਸਿੰਘਾਂ ਲਈ ਕਿੰਨਾ ਕੁ ਸੰਘਰਸ਼ ਕਰ ਲਿਆ? ਅੱਜ sgpc ਵੱਲੋਂ ਬਲਵੰਤ ਸਿੰਘ ਰਾਜੋਆਣਾ ਦੀ ਮਾਫੀ ਲਈ ਰਾਸ਼ਟਰਪਤੀ ਨੂੰ ਜਿਹੜੀ ਚਿੱਠੀ ਦਿੱਤੀ ਹੋਈ, ਅਪੀਲ ਕੀਤੀ ਹੈ, ਕਿੰਨੇ ਸਾਲ ਹੋ ਗਏ, ਉਸ ਅਪੀਲ ਤੇ ਕੋਈ ਚਰਚਾ ਨਹੀਂ ਹੁੰਦੀ, ਚਿੱਠੀ ਉੱਦਾਂ ਹੀ ਪਈ ਹੈ। ਇੰਨੀ ਕਮਜ਼ੋਰ ਹੋ ਗਈ sgpc. ਤਖਤ ਹਿਲਦਾ ਸੀ ਦਿੱਲੀ ਦਾ, ਇੰਦਰਾ ਗਾਂਧੀ ਹਿਲਦੀ ਸੀ, ਇੰਦਰਾ ਗਾਂਧੀ ਨੂੰ ਕੰਬਦੇ ਦੇਖਿਆ sgpc ਦੇ ਆਵਾਜ਼ ਦੇ ਉੱਤੇ ਬਈ sgpc, ਅੰਗਰੇਜ਼ ਕੰਬ ਗਏ ਸੀ। ਗੁਰਦੁਆਰਾ ਸੁਧਾਰ ਲਹਿਰ ਕੀ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਗਠਨ ਉੱਥੋਂ ਹੀ ਹੋਇਆ ਨਾ ਅੰਗਰੇਜ਼ਾਂ ਤੋਂ। ਗੁਰਦੁਆਰੇ ਜਾ ਜੇ ਅੰਗਰੇਜ਼ ਹਿਲਾ ਸਕਦੀ ਹੈ ਸ਼੍ਰੋਮਣੀ ਗੁਰਦੁਆਰਾ, ਹੁਣ ਬੰਦੀ ਸਿੰਘ ਜਿਨ੍ਹਾਂ ਦੀਆਂ ਸਜ਼ਾਵਾਂ ਖਤਮ ਹੋ ਚੁੱਕੀਆਂ, ਉਹ ਅੰਦਰ ਜੇਲ੍ਹਾਂ 'ਚ ਬੈਠੇ ਆ। ਜੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਅਪੀਲ ਪਈ ਆ ਫਾਂਸੀ ਦੀ, ਤੇ ਉੱਤੇ ਕੋਈ ਵਿਚਾਰ ਕਰਨ ਨੂੰ ਤਿਆਰ ਨਹੀਂ ਹੈਗਾ। ਉੱਦਾਂ ਹੀ ਰਾਸ਼ਟਰਪਤੀ ਕੋਲ ਪਈ ਆ। ਤੁਸੀਂ ਆਪ ਸਮਝ ਲਓ, ਕੱਲਾ ਪੰਜਾਬ ਕਮਜ਼ੋਰ ਨਹੀਂ ਹੁੰਦਾ, ਸਿੱਖ ਕਮਿਊਨਿਟੀ ਨਾਲ ਕਮਜ਼ੋਰ ਹੁੰਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਮਜ਼ੋਰ ਹੁੰਦੀ ਹੈ। ਸੋ ਇਹ ਬੜਾ ਵੱਡਾ ਸਬਜੈਕਟ ਹੈਗਾ, ਜਿੰਨਾ ਮਰਜ਼ੀ ਆਪਾਂ ਲੰਬਾ ਜ਼ਿਕਰ ਕਰ ਲਈਏ, ਲੇਕਿਨ ਮੈਨੂੰ ਲੱਗਦਾ ਕਿ ਇਹ ਪੰਜਾਬ ਲਈ ਸਭ ਤੋਂ ਵੱਡਾ ਇੱਕ ਸਭ ਤੋਂ ਵੱਡਾ ਪੰਜਾਬ ਨੂੰ ਨਿਸ਼ਾਨਾ ਜਿਹੜਾ ਵਿੰਨਿਆ ਗਿਆ, ਪੰਜਾਬ ਨੂੰ ਹੋਰ ਕਮਜ਼ੋਰ ਕਰਨ।
ਮੇਰਾ ਡਾਕਟਰ ਸਾਹਿਬ ਆਖਰੀ ਸਵਾਲ ਹੈ ਹੁਣ, ਬੀਜੇਪੀ ਦੇ ਲੀਡਰਸ ਦੇ ਉੱਤੇ ਮੈਂ ਸਵਾਲ ਕਰਨਾ ਚਾਹੁੰਦਾ। ਪੰਜਾਬ ਦੇ ਬੀਜੇਪੀ ਦੇ ਲੀਡਰ ਸੁਨੀਲ ਜਾਖੜ ਹੋ ਗਏ ਜਾਂ ਪ੍ਰਧਾਨ ਸਾਹਿਬ ਉਹਨਾਂ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਅਸ਼ਵਨੀ ਸ਼ਰਮਾ, ਬਾਕੀ ਦੇ ਲੀਡਰ ਜਿਹੜੇ ਆਪਣੇ ਆਪ ਨੂੰ ਪੰਜਾਬ ਦਾ ਪੁੱਤ ਕਹਿੰਦੇ ਆ, ਉਹ ਚੁੱਪ ਕਿਉਂ ਨੇ ਇਸ ਵੇਲੇ? ਸਵਾਲ ਇਹੀ ਵਾਰ-ਵਾਰ ਖੜਦਾ।
ਦੇਖੋ ਸਾਹਿਬ ਸਿੰਘ ਜੀ, ਗੱਲ ਹੁੰਦੀ ਇੱਕ ਬਈ ਆਪਾਂ ਮੈਂ ਅੱਗੇ ਵਿੱਚ ਇੱਕ ਲਾਈਨ ਜ਼ਿਕਰ ਕੀਤਾ ਕਿ ਕੁਰਸੀ ਕੁਰਸੀ ਦੀ ਖਾਤਰ ਬਹੁਤ ਕੁਝ ਜਿਹੜਾ ਉਹ ਸਮਝੌਤੇ ਕਰਨੇ ਪੈਂਦੇ ਆ। ਕਿਹਾ ਸੀ ਨਾ ਦਿੱਲੀ ਦੇ ਦਿੱਲੀ ਵਾਲਿਆਂ ਨੇ, ਸਰਕਾਰ ਨੇ, ਕਹਿੰਦੇ ਯਾਰ ਪੰਜਾਬ ਦੇ ਜਿਹੜੇ ਆਂਦੇ ਨੇ ਨਾ ਲੀਡਰ, ਇਹ ਸਿਰਫ ਸਾਡੇ ਕੋਲ ਝੰਡੀ ਵਾਲੀ ਕਾਰ ਲੈਣ ਆਉਂਦੇ, ਮਹਿਕਮੇ ਲੈਣ ਆਉਂਦੇ, ਇਹ ਤਾਂ ਪੰਜਾਬ ਦੀ ਗੱਲ ਹੀ ਨਹੀਂ ਕਰਦੇ, ਪੰਜਾਬ ਲਈ ਮੰਗਦੇ ਹੀ ਕੁਛ ਨਹੀਂ। ਕੇਂਦਰ ਸਰਕਾਰ ਨੇ ਹੁਣੇ ਕਿਹਾ ਤਾਜ਼ਾ ਪਿਛਲੇ ਸਾਲ ਬਈ ਮੈਂ ਤਾਂ ਕਹਿੰਦੇ ਅਸੀਂ ਪੰਜਾਬ ਨੂੰ ਬਹੁਤ ਕੁਛ ਦੇਣ ਨੂੰ ਤਿਆਰ ਹਾਂ, ਲੇਕਿਨ ਜਿੰਨੇ ਲੀਡਰ ਪੰਜਾਬ ਤੋਂ ਆਉਂਦੇ ਰਹੇ, ਇਹ ਤਾਂ ਕਹਿੰਦੇ ਸਾਨੂੰ ਮੰਤਰੀ ਬਣਾ ਦਿਓ, ਇਹ ਤਾਂ ਗੱਲਾਂ ਹੀ ਇਹ ਕਰਦੇ ਆ ਕੇ।
ਜੀ ਜੀ
ਬੇਸਿਕ ਇਹ ਗੱਲ ਹੈ, ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਗਾਂਹ ਵਧਾ ਰਹੀ ਹੈ, ਲੇਕਿਨ ਇਸ ਮਸਲੇ ਨਾਲ ਬੀਜੇਪੀ ਦਾ ਬਹੁਤ ਵੱਡਾ ਨੁਕਸਾਨ ਹੋਏਗਾ ਪੰਜਾਬ, ਕਿਉਂਕਿ ਪੰਜਾਬ ਆਪਣੇ ਹੱਕਾਂ ਲਈ ਖੜ ਜਾਂਦਾ, ਫਿਰ ਉਹ ਪਾਰਟੀ ਨੂੰ ਛੱਡ ਦਿੰਦਾ। ਇਹ ਸਾਡੇ ਪੰਜਾਬ ਦੀ ਫਿਤਰਤ ਹੈ, ਪੰਜਾਬੀਆਂ ਦੀ ਫਿਤਰਤ ਹੈ ਵੀ ਅਸੀਂ ਕਹਿੰਦੇ ਪਹਿਲਾਂ ਸਾਡਾ ਹੱਕ, ਜ਼ੁਲਮ ਤਾਂ ਅਸੀਂ ਸਹਿਣ ਨਹੀਂ ਨਾ ਕਰ ਸਕਦੇ। ਜੇ ਤੁਸੀਂ ਕਹੋ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਕਿਹਾ ਵੀ ਅਸੀਂ ਜ਼ੁਲਮ ਸਹਿਣ ਨਹੀਂ ਕਰਨਾ, ਇਹ ਜ਼ੁਲਮ ਹੈ। ਇਸ ਕਰਕੇ ਜਿਹਦੇ ਰਗਾਂ ਦੇ ਵਿੱਚ ਪੰਜਾਬ ਦਾ ਖੂਨ ਹੈ, ਉਹਨੇ ਖੜ ਜਾਣਾ। ਹਾਂ, ਤੁਸੀਂ ਦੇਖੋ ਗਾਹੇ ਬੇਗਾਹੇ ਕਿਸਾਨੀ ਅੰਦੋਲਨ ਹੋਇਆ, ਕਿੰਨੇ ਬੀਜੇਪੀ ਦੇ ਲੀਡਰਾਂ ਨੇ ਅਸਤੀਫੇ ਦਿੱਤੇ। ਹੁਣ ਜਦੋਂ ਇਹ ਇਹ ਵਧਣਾ ਚੰਡੀਗੜ੍ਹ ਵੀ ਜਾ ਰਿਹਾ ਪੰਜਾਬ ਦੇ ਹੱਥੋਂ, ਬਹੁਤ ਲੀਡਰਾਂ ਦੇ ਅਸਤੀਫੇ ਆਣਗੇ। ਮੈਂ ਜਾਖੜ ਸਾਹਿਬ ਦਾ ਵੀ ਕਹਿ ਸਕਦਾ, ਕੁਛ ਨਹੀਂ ਪਤਾ ਅਸਤੀਫਾ ਦੇ ਸਕਦੇ ਨੇ, ਕਿਉਂਕਿ ਪੰਜਾਬ ਲਈ ਖੜਨਾ ਪੈਣਾ।
ਹੂੰ
ਜੇ ਉਦੋਂ ਸੁਖਬੀਰ ਸਿੰਘ ਬਾਦਲ ਕਿਸਾਨੀ ਅੰਦੋਲਨ 'ਚ, ਪ੍ਰਕਾਸ਼ ਸਿੰਘ ਬਾਦਲ, ਬੀਬੀ ਹਰਸਿਮਰਤ ਕੌਰ ਬਾਦਲ ਨਾ ਛੱਡਦੇ ਬੀਜੇਪੀ ਦਾ ਸਾਥ, ਤੇ ਲੋਕਾਂ ਨੇ ਇਹਨਾਂ ਨੂੰ ਖਤਮ ਕਰ ਦੇਣਾ ਸੀ।
ਹੂੰ
ਜਿਹੜੇ ਦੋ ਤਿੰਨ ਸੀਟਾਂ ਆਈਆਂ, ਇਹ ਵੀ ਨਹੀਂ ਆਣੀਆਂ ਸੀ। ਲੋਕਾਂ ਨੇ ਬਿਲਕੁਲ ਜ਼ੀਰੋ ਲੈਵਲ ਤੇ ਲਿਆਣਾ ਸੀ, ਕਿਉਂਕਿ ਪੰਜਾਬ ਦੇ ਲੋਕ ਇਹ ਚਾਹੁੰਦੇ ਆ ਕਿ ਸਾਡੇ ਸੂਬੇ ਨਾਲ ਖੜੋ, ਸਾਡੇ ਯਾਰ ਭਾਸ਼ਾ ਹੈ, ਸਾਡੀ ਸੰਸਕ੍ਰਿਤੀ ਹੈ, ਸਾਡਾ ਵਿਰਸਾ ਹੈ, ਅਸੀਂ ਉਹਨੂੰ ਮਜ਼ਬੂਤ ਕਰਨਾ। ਲੇਕਿਨ ਇਹ ਲੋਕ ਆਪਣੀਆਂ ਕੁਰਸੀਆਂ ਮਜ਼ਬੂਤ ਕਰਦੇ ਨੇ। ਇਸ ਕਰਕੇ ਹਜੇ ਸ਼ੁਰੂਆਤ ਹੈ।
ਹੂੰ
ਮੈਨੂੰ ਲੱਗਦਾ ਕਿ ਜਾਖੜ ਬਹੁਤ ਸਿਆਣੇ ਆ, ਮੇਰੀ ਆਵਾਜ਼ ਨੂੰ ਹਮੇਸ਼ਾ ਉਹ ਸੁਣਦੇ ਨੇ, ਜ਼ਰੂਰ ਪ੍ਰਾਈਮ ਮਿਨਿਸਟਰ ਨਾਲ ਗੱਲ ਕਰਨਗੇ ਬਈ ਇਹ ਮੁੱਦੇ ਨੂੰ ਨਾ ਛੇੜੀਏ, ਪੰਜਾਬ ਬਹੁਤ ਉਬਲੇਗਾ, ਇਹਨੂੰ ਰਹਿਣ ਦਈਏ। ਇਸੇ ਮੁੱਦਿਆਂ ਕਰਕੇ ਪੰਜਾਬ 'ਚ ਖਾੜਕੂਵਾਦ ਆਇਆ, ਇਹ ਬੀਜੇਪੀ ਦੀਆਂ ਸਰਕਾਰਾਂ ਨੂੰ ਸਮਝਣ ਦੀ ਲੋੜ ਹੈ।
ਠੀਕ ਹੈ, ਬਿਲਕੁਲ। ਪਰ ਸਵਾਲ ਇਹ ਖੜਦਾ ਹੈ ਕਿ ਜਿੱਥੇ ਬੀਜੇਪੀ ਨੂੰ ਪੰਜਾਬ ਦੇ ਲੋਕਾਂ ਦੇ ਦਿਲ ਜਿੱਤਣ ਦੀ ਲੋੜ ਹੈ, ਸੈਂਟਰ ਨੂੰ ਪੰਜਾਬ ਦੇ ਲੋਕਾਂ ਦੇ ਦਿਲ ਜਿੱਤਣ ਦੀ ਲੋੜ ਹੈ, ਐਂ ਲੱਗਦਾ ਹੈ ਕਿ ਸੈਂਟਰ ਸ਼ਾਇਦ ਪੰਜਾਬ ਨੂੰ ਧੱਕੇ ਨਾਲ ਜਿੱਤਣਾ ਚਾਹੁੰਦੀ ਹੈ। ਖੈਰ, ਉਹ ਜਿੱਤ ਸਕੇਗੀ ਕਿ ਨਹੀਂ, ਹੁਣ ਉਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਮੇਰੇ ਨਾਲ ਕੈਮਰਾਮੈਨ ਰਾਹੁਲ, ਮੈਂ ਸਾਹਿਬ ਸਿੰਘ ਇਜਾਜ਼ਤ ਚਾਹੁੰਦਾ, ਬਣੇ ਰਹੋ one india punjabi ਤੇ।